ਇਸ ਵੇਲੇ ਦੀ ਵੱਡੀ ਖਬਰ ਆ, ਪੰਜਾਬ ਦੇ ਵਿੱਚ ਚੰਡੀਗੜ੍ਹ, ਮੋਹਾਲੀ ਤੇ ਖਰੜ ਸਮੇਤ ਕਈ ਥਾਵਾਂ ਤੇ ED ਦੀ ਰੇਡ ਹੋਈ ਹੈ। ਦੱਸਦੀ ਹੈ ਕਿ 600 ਕਰੋੜ ਦੇ ਮਾਮਲੇ ਨੂੰ ਲੈ ਕੇ ED ਜਾਂਚ ਦੇ ਵਿੱਚ ਜੁਟੀ ਹੋਈ ਹੈ। ਖਰੜ ਦੇ ਸਨੀ ਇਨਕਲੇਵ ਦੇ ਮਾਲਕ ਜਰਨੈਲ ਬਾਜਵਾ ਤੇ ਉਸਦੇ ਰਿਸ਼ਤੇਦਾਰਾਂ ਦੇ ਟਿਕਾਣਿਆਂ ਦੇ ਉੱਤੇ ਜਿਹੜੀ ਹੈ ED ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਦੱਸਦੀ ਹੈ ਕਿ ਕੱਲ ਰਾਤ ਤੋਂ ਜਿਹੜੀ ਲਗਾਤਾਰ ਇਹ ਰੇਡ ਆ ਉਹ ਚਾਲੂ ਆ, ਤਾਂ ਅੱਜ ਸਵੇਰੇ ਵੀ ਜਿਹੜੀ ED ਆ ਉਹ ਇਹਨਾਂ ਦਫ਼ਤਰਾਂ ਤੇ ਘਰਾਂ ਦੇ ਵਿੱਚ ਬੈਠੀ ਆ। ਦੱਸਦੀ ਹੈ ਕਿ ਲਗਾਤਾਰ ED ਦੇ ਵੱਲੋਂ ਜਿਹੜਾ ਉਹ 600 ਕਰੋੜ ਦੀ ਠੱਗੀ ਨੂੰ ਲੈ ਕੇ ਜਿਹੜੇ ਇਲਜ਼ਾਮ ਲੱਗੇ ਸੀ ਜਰਨੈਲ ਬਾਜਵਾ ਤੇ ਉਹਨਾਂ ਨੂੰ ਲੈ ਕੇ ਜਿਹੜੀ ਲਗਾਤਾਰ ਜਿਹੜੀ ਰੇਡ ਆ ਉਹ ਕੀਤੀ ਜਾ ਰਹੀ ਆ। ਦੱਸਦੀ ਹੈ ਕਿ ਸਨੀ ਇਨਕਲੇਵ ਦੇ ਮਾਲਕ ਦੇ ਟਿਕਾਣਿਆਂ ਤੇ ED ਦੀ ਰੇਡ ਹੋਈ ਹੈ। ਇਸ ਰੇਡ ਦੇ ਵਿੱਚ ਤਿੰਨ ਗੱਡੀਆਂ ਜ਼ਬਤ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਪੋਰਸ਼ ਤੇ ਇੰਡੈਵਰ ਗੱਡੀ ਸ਼ਾਮਲ ਹੈ। ਦੱਸਦੀ ਹੈ ਕਿ ਪਲਾਟ ਦੇਣ ਦੇ ਨਾਂ ਤੇ 600 ਕਰੋੜ ਦੀ ਠੱਗੀ ਲਾਈ ਸੀ। ਕਰੀਬ ਜਿਹੜਾ ਇਹ 600 ਕਰੋੜ ਦਾ ਪੂਰਾ ਮਾਮਲਾ ਹੈ, ਫਰਜ਼ੀਵਾੜਾ ਜਿਹੜਾ ਦੱਸਿਆ ਜਾ ਰਿਹਾ। ਚੰਡੀਗੜ੍ਹ ਸਮੇਤ ਕਈ ਥਾਵਾਂ ਤੇ ED ਦੇ ਵੱਲੋਂ ਵੱਡੀ ਰੇਡ ਕੀਤੀ ਜਾ ਰਹੀ ਹੈ। ਜਰਨੈਲ ਬਾਜਵਾ, ਬਾਜਵਾ ਡਿਵੈਲਪਰਸ ਸਮੇਤ ਕਈ ਕੰਪਨੀਆਂ ਖਿਲਾਫ ਛਾਪੇਮਾਰੀ ED ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਕੰਪਨੀ ਦੇ ਮਾਲਕ, ਬਾਜਵਾ ਡਿਵੈਲਪਰਸ ਦੇ ਮਾਲਕ ਨੇ ਜਿਹੜੇ ਜਰਨੈਲ ਸਿੰਘ ਬਾਜਵਾ ਨੂੰ ਜਿਹੜਾ ਉਹ ਇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਦੱਸਦੀ ਹੈ ਕਿ ਜਰਨੈਲ ਬਾਜਵਾ ਪਹਿਲਾਂ ਹੀ ਨਿਆਇਕ ਹਿਰਾਸਤ ਦੇ ਵਿੱਚ ਚੱਲ ਰਹੇ ਨੇ, ਕਿਸੇ ਹੋਰ ਕੇਸ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਤਾਂ ਰਾਤ ਤੋਂ ਕਰੀਬ ਜਿਹੜਾ ਕਈ ਟਿਕਾਣਿਆਂ ਦੇ ਉੱਤੇ ਜਰਨੈਲ ਬਾਜਵਾ ਦੇ ਚਾਹੇ ਉਹ ਰਿਸ਼ਤੇਦਾਰ ਹੋਣ ਜਾਂ ਫਿਰ ਪਰਿਵਾਰਕ ਮੈਂਬਰ ਹੋਣ ਜਾਂ ਫਿਰ ਜਿਹੜੀਆਂ ਸਹਾਇਕ ਕੰਪਨੀਆਂ ਨੇ ਬਾਜਵਾ ਡਿਵੈਲਪਰ ਦੀਆਂ, ਤਾਂ ਉਹਨਾਂ ਦੇ ਉੱਤੇ ਵੀ ਜਿਹੜੀ ED ਦੀ ਵੱਡੀ ਤਲਵਾਰ ਲਟਕੀ ਹੈ। ਦੱਸਦੀ ਹੈ ਕਿ ED ਦੇ ਵੱਲੋਂ ਰਾਤ ਤੋਂ ਲਗਾਤਾਰ ਜਿਹੜੀ ਰੇਡ ਆ ਉਹ ਕੀਤੀ ਜਾ ਰਹੀ ਆ, ਸਰਚ ਕੀਤੀ ਜਾ ਰਹੀ ਆ, ਜਿਹੜੇ ਸਬੂਤ ਨੇ ਉਹ ਖੰਗਾਲੇ ਜਾ ਰਹੇ ਨੇ ਕਿ ਆਖਰ 600 ਕਰੋੜ ਗਿਆ ਕਿੱਥੇ, ਕੌਣ-ਕੌਣ ਇਸ 600 ਕਰੋੜ ਦੀ ਠੱਗੀ ਦੇ ਵਿੱਚ ਭਾਗੀਦਾਰ ਆ, ਤਾਂ ਉਹਨਾਂ ਸਾਰਿਆਂ ਨੂੰ ਜਿਹੜਾ ਹੁਣ ED ਦੇ ਵੱਲੋਂ ਸ਼ਿਕੰਜੇ ਦੇ ਵਿੱਚ ਲਿਆ ਜਾ ਚੁੱਕਿਆ। ਦੱਸਦੀ ਹੈ ਕਿ ਖਰੜ, ਮੋਹਾਲੀ, ਚੰਡੀਗੜ੍ਹ ਸਮੇਤ ਕਈ ਟਿਕਾਣਿਆਂ ਦੇ ਉੱਤੇ ਜਿਹੜੀ ਰੇਡ ਆ ਉਹ ਚੱਲ ਰਹੀ ਆ। ਦੱਸਦੀ ਹੈ ਕਿ ਨਿਵੇਸ਼ਕਾਂ ਤੋਂ ਕਰੀਬ 600 ਕਰੋੜ ਦੇ ਫਰਜ਼ੀਵਾੜੇ ਦੇ ਇਲਜ਼ਾਮ ਜਰਨੈਲ ਬਾਜਵਾ ਦੇ ਉੱਤੇ ਲੱਗੇ ਨੇ। ਇਸੇ ਰੇਡ ਦੇ ਦੌਰਾਨ ਜਿਹੜੀਆਂ ਤਿੰਨ ਲਗਜ਼ਰੀ ਗੱਡੀਆਂ ਨੇ ਉਹਨਾਂ ਨੂੰ ਜ਼ਬਤ ਕੀਤਾ ਗਿਆ, ਜਿਸ ਦੇ ਵਿੱਚੋਂ ਪੋਰਸ਼ ਤੇ ਐਂਡੈਵਰ ਗੱਡੀ ਸ਼ਾਮਲ ਹੈ। ਦੱਸਦੀ ਹੈ ਕਿ ਜਰਨੈਲ ਬਾਜਵਾ ਜਿਹੜੇ ਨੇ ਉਹ ਪਹਿਲਾਂ ਨਿਆਇਕ ਹਿਰਾਸਤ ਦੇ ਵਿੱਚ ਚੱਲ ਰਹੇ ਨੇ, ਕਿਉਂਕਿ ਕੁਝ ਮਹੀਨੇ ਪਹਿਲਾਂ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਕਿਸੇ ਹੋਰ ਕੇਸ ਦੇ ਵਿੱਚ ਉਹਨਾਂ ਦੀ ਅਰੈਸਟ ਪਈ ਸੀ। ਤਾਂ ਹੁਣ 600 ਕਰੋੜ ਦਾ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਦੱਸ ਦਈਏ ਕਿ ਨਿਵੇਸ਼ਕਾਂ ਦੇ ਵੱਲੋਂ 600 ਕਰੋੜ ਰੁਪਈਆ ਲਗਾਇਆ ਗਿਆ ਸੀ ਤੇ ਉਹਨਾਂ ਨੂੰ ਉਸ 600 ਕਰੋੜ ਦੇ ਬਦਲੇ ਜਿਹੜੇ ਪਲਾਟ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਹਜੇ ਤੱਕ ਉਹਨਾਂ ਨੂੰ ਪਲਾਟ ਨਹੀਂ ਦਿੱਤੇ ਗਏ। ਪਲਾਟ ਦੇਣ ਦੇ ਨਾਂ ਤੇ ਜਿਹੜੇ ਇਹ 600 ਕਰੋੜ ਰੁਪਏ ਠੱਗੇ ਗਏ ਨੇ, ਨਿਵੇਸ਼ਕਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਨੇ, ਜਿਸ ਦੀ ਹੁਣ ਜਿਹੜੀ ਸਰਚ ਹੈ ED ਦੇ ਵੱਲੋਂ ਪੂਰੀ ਜਿਹੜੀ ਸਰਚ ਆ ਉਹ ਕੀਤੀ ਜਾ ਰਹੀ ਆ। ਦੱਸਦੀ ਹੈ ਕਿ ਰਾਤ ਤੋਂ ਜਿਹੜੀ ਇਹਨਾਂ ਰੇਡਾਂ ਦੇ ਵਾਲੀ ਜਗ੍ਹਾ ਤੇ ਜਿਹੜੀ ਆ ਉਹ ED ਪਹੁੰਚੀ ਹੋਈ ਆ। ਰਾਤ ਤੋਂ ਉਹਨਾਂ ਦੇ ਵੱਲੋਂ ਪੂਰੇ ਸਬੂਤ, ਫਾਈਲਾਂ ਜਿਹੜੀਆਂ ਨੇ ਉਹ ਖੰਗਾਲੀਆਂ ਜਾ ਰਹੀਆਂ ਨੇ ਤੇ ਜਿਹੜੇ ਵੀ ਸਬੂਤ ਉਹਨਾਂ ਨੂੰ ਮਿਲਦੇ ਨੇ, ਉਹਨਾਂ ਨੂੰ ਨਾਲ ਦੀ ਨਾਲ ਜਿਹੜਾ ਜ਼ਬਤ ਕੀਤਾ ਜਾ ਰਿਹਾ, ਜਿਸ ਦੇ ਵਿੱਚੋਂ ਪਹਿਲਾਂ ਜਿਹੜੀ ਜ਼ਬਤ ਹੋਏ ਨੇ ਉਹ ਹੋਈਆਂ ਨੇ ਜਰਨੈਲ ਬਾਜਵਾ ਦੀਆਂ ਤਿੰਨ ਲਗਜ਼ਰੀ ਗੱਡੀਆਂ। ਦੱਸ ਦਈਏ ਕਿ ਇਸੇ ਰੇਡ ਦੇ ਵਿੱਚ ਜਿਹੜੀਆਂ ਤਿੰਨ ਲਗਜ਼ਰੀ ਗੱਡੀਆਂ ਜ਼ਬਤ ਕੀਤੀਆਂ ਗਈਆਂ ਨੇ, ਕਿਉਂਕਿ ਕੇਸ ਆ ਜਿਹੜਾ ਉਹ 600 ਕਰੋੜ ਰੁਪਏ ਦਾ, ਨਿਵੇਸ਼ਕਾਂ ਦਾ ਜਿਹੜਾ 600 ਕਰੋੜ ਲੱਗਿਆ, ਲੋਕਾਂ ਨੂੰ ਜਿਹੜਾ ਉਹ ਪਲਾਟ ਦੇਣ ਦੇ ਨਾਂ ਤੇ ਇਹ 600 ਕਰੋੜ ਠੱਗਿਆ ਗਿਆ। ਇਹ ਦੱਸ ਦਈਏ ਕਿ 600 ਕਰੋੜ ਰੁਪਈਆ ਜਿਹੜਾ ਉਹ ਇਕੱਠਾ ਕੀਤਾ ਗਿਆ ਸੀ, ਲੋਕਾਂ ਨੂੰ ਪਲਾਟ ਦੇਣੇ ਸੀ, ਪਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਤਾਂ ਨਿਵੇਸ਼ਕਾਂ ਦੇ ਵੱਲੋਂ ਜਿਹੜਾ ਹੁਣ ਇਸ ਦੀ ਜਿਹੜੀ ਪਹੁੰਚ ਹੈ ਉਹ ED ਤੱਕ ਕੀਤੀ ਗਈ ਸੀ। ਤਾਂ ED ਦੇ ਵੱਲੋਂ ਜਿਹੜੀ ਪੂਰੀ ਜਾਂਚ ਆ ਉਹ ਕੀਤੀ ਜਾ ਰਹੀ ਆ। ਤਾਂ ਵੱਡੀ ਖਬਰ ਹੈ ਕਿ ਚੰਡੀਗੜ੍ਹ, ਮੋਹਾਲੀ ਤੇ ਖਰੜ ਦੇ ਵਿੱਚ ED ਦੀ ਵੱਡੀ ਰੇਡ ਹੋਈ ਆ। ਸਨੀ ਇਨਕਲੇਵ ਦੇ ਮਾਲਕ ਨੇ ਜਿਹੜੇ ਜਰਨੈਲ ਬਾਜਵਾ, ਉਹਨਾਂ ਨੂੰ ਇਸ ਰੇਡ ਦੇ ਵਿੱਚ ਨਾਮਜ਼ਦ ਕੀਤਾ ਗਿਆ। ਦੱਸ ਦਈਏ ਕਿ ਇਹ ਰੇਡ ਸਨੀ ਇਨਕਲੇਵ ਦੇ ਮਾਲਕ ਅਤੇ ਰਿਸ਼ਤੇਦਾਰਾਂ ਦੇ ਦਫ਼ਤਰਾਂ ਤੇ ਘਰਾਂ ਦੇ ਵਿੱਚ ਹੋ ਰਹੀ ਆ। ਦੱਸ ਦਈਏ ਕਿ ਕਈ ਟਿਕਾਣਿਆਂ ਤੇ ਜਿਹੜੀ ਇਹ ਰੇਡ ਚੱਲ ਰਹੀ ਆ, ਕਰੀਬ ਰਾਤ ਤੋਂ ਜਿਹੜੀ ਰੇਡ ਲਗਾਤਾਰ ਜਾਰੀ ਆ। ਤਾਂ ਹੁਣ ਅੱਗੇ ਕੀ ਹੋਰ ਨਵਾਂ ਨਿਕਲ ਕੇ ਆਵੇਗਾ, ਇਹ ਹਜੇ ਸਮਾਂ ਦੱਸੇਗਾ, ਕਿਉਂਕਿ ਰੇਡ ਹਜੇ ਚੱਲ ਰਹੀ ਹੈ। 600 ਕਰੋੜ ਨੂੰ ਲੈ ਕੇ ਪੂਰਾ ਮਾਮਲਾ ਜਿਹੜਾ ਉਹ ਚੱਲ ਰਿਹਾ। ਪਹਿਲਾਂ ਜਿਵੇਂ ਪਰਲ ਕੰਪਨੀ ਦਾ ਵੀ ਜਿਹੜਾ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ, ਤਾਂ ਉਸ ਤੋਂ ਬਾਅਦ ਹੁਣ ਦੂਜਾ ਜਿਹੜਾ ਵੱਡਾ ਘਪਲਾ 600 ਕਰੋੜ ਦਾ ਉਹ ਸਨੀ ਇਨਕਲੇਵ ਦੇ ਮਾਲਕ ਜਰਨੈਲ ਸਿੰਘ ਬਾਜਵਾ ਦਾ ਸਾਹਮਣੇ ਆਇਆ। ਦੱਸ ਦਈਏ ਕਿ ਜਰਨੈਲ ਬਾਜਵਾ ਦੇ ਵੱਲੋਂ ਨਿਵੇਸ਼ਕਾਂ ਤੋਂ ਪੈਸੇ ਇਕੱਠੇ ਕੀਤੇ ਗਏ ਸੀ, ਪਲਾਟ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਉਹਨਾਂ ਦੇ ਜਿਹੜੇ ਉਹ 600 ਕਰੋੜ ਸੀ ਉਹ ਹੜੱਪ ਲਏ ਗਏ ਨੇ। ਤਾਂ ਹੁਣ ED ਦੇ ਵੱਲੋਂ ਸਰਚ ਕਰਕੇ ਉਹਨਾਂ 600 ਕਰੋੜ ਖਾਣ ਦੇ ਵਿੱਚ ਕੌਣ-ਕੌਣ ਭਾਗੀਦਾਰ ਹੈ, ਕਿਹੜੀਆਂ ਕੰਪਨੀਆਂ ਬਾਜਵਾ ਡਿਵੈਲਪਰ ਦੇ ਨਾਲ ਰਲ ਕੇ ਜਿਹੜਾ ਉਹਨਾਂ ਨੇ ਇਹ ਕਾਂਡ ਕੀਤਾ, ਤਾਂ ਹੁਣ ਸਭ ਕੁਝ ਨਿਕਲ ਕੇ ਸੱਚ ਸਾਹਮਣੇ ਆਵੇਗਾ।